ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ। ਇਹ ਹੈਗੀ ਲੋਹੜੀ ਦੀ ਵੀਡੀਓ, ਜਦੋਂ ਆਪਾਂ ਭੁੱਗਾ ਬਾਲਿਆ ਸੀ ਤੇ ਆਪਾਂ ਭੁੱਗੇ 'ਚ ਕਹਿੰਦੇ ਹੁੰਦੇ ਆ ਮੂੰਗਫਲੀ ਰੋੜੀਆਂ ਪਾ ਕੇ ਮਤਲਬ ਕਿ ਲక్ష్ਮੀ ਆਵੇ ਦਲਿੱਦਰ ਜਾਵੇ, ਤੇ ਤੁਸੀਂ ਕੀ ਬੋਲਦੇ ਹੋ? ਬਾਕੀ ਆ ਆਪਣੇ ਬੱਚਿਆਂ ਦੇ ਮਾਸੀ ਦੇ ਮੁੰਡੇ ਨੇ ਭੇਜਿਆ ਸੀ ਸਮਾਨ, ਚੀਜ਼ੀਆਂ ਚੂਜੀਆਂ, ਤੇ ਭਣੇਵਾਂ ਮੇਰਾ ਉਹ ਲੈ ਕੇ ਆਇਆ ਸੀ ਇੰਨੀਆਂ ਚੀਜ਼ੀਆਂ ਬੱਚਿਆਂ ਵਾਸਤੇ।
ਹੋਰ ਸੁਣਾਓ ਸਾਰੇ ਕਿਵੇਂ ਹੋ? ਬਾਕੀ ਸਾਡੇ ਘਰ ਦਾ ਕੰਮ ਚੱਲਣ ਦਿਆ, ਤੁਹਾਨੂੰ ਪਤਾ ਵਾ ਕਿ ਲੱਕੜ ਦਾ ਕੰਮ ਚੱਲਣ ਦਿਆ ਵਾ। ਬਾਕੀ ਆ ਇੱਧਰ ਤਾਂ ਦਰਾਜ ਦਰੂਜ ਬਾਕਸ ਬਣ ਗਏ ਆ ਤੇ ਇੱਧਰ ਹੁਣ ਦਰਵਾਜ਼ਿਆਂ ਦਾ ਕੰਮ ਚੱਲਣ ਦਿਆ ਵਾ। ਤੇ ਆ ਪੁਰਾਣਾ ਦਰਵਾਜ਼ਾ ਇਹ ਆ ਵਾਲਾ, ਤੇ ਵੇਖੋ ਹੁਣ ਇਹਦੇ ਤੇ ਕੀ ਲੱਗਦਾ, ਕੀ ਬਣਦਾ। ਤੇ ਇੱਧਰ ਵੀ
ਜਰਮਨੀ ਦਾ ਝੰਡਾ।
ਇੱਧਰ ਦਰਵਾਜ਼ੇ ਬਣਨ ਦੇ ਇੱਧਰ ਵੀ, ਤੇ ਹੁਣ ਦਰਵਾਜ਼ਿਆਂ ਦਾ ਕੰਮ ਚੱਲਣ ਦਿਆ ਵਾ। ਬਾਕੀ ਤੁਸੀਂ ਵੇਖ ਸਕਦੇ ਹੋ ਕਿ ਮਤਲਬ ਕਿ ਖਲਾਰਾ ਬਹੁਤ ਜ਼ਿਆਦਾ ਆ। ਆਪਾਂ ਭਾਂਡੇ ਭੁੰਡੇ ਇਕੱਠੇ ਕਰਨ ਆ ਜਾਈਦਾ ਸ਼ਾਮ ਨੂੰ, ਜਦੋਂ ਮਿਸਤਰੀ ਚੱਲ ਜਾਂਦੇ ਆ। ਤੇ ਆ ਭਾਂਡੇ ਭੁੰਡੇ ਮੈਂ ਲੈਣ ਆਈ ਸੀ ਤੇ ਤੁਸੀਂ ਵੇਖ ਸਕਦੇ ਹੋ ਕਿ ਖਲਾਰਾ ਇੰਨਾ ਜ਼ਿਆਦਾ ਆ ਤੇ ਬਹੁਤ ਜ਼ਿਆਦਾ ਖਲਾਰਾ ਏ। ਤੇ ਬਾਕੀ ਉੱਪਰੋਂ ਕੰਮ ਕੰਪਲੀਟ ਹੋ ਗਿਆ, ਵਾਇਰਿੰਗ ਵੂਰਿੰਗ ਹੋਣ ਡਈ ਆ। ਤੇ ਇੱਧਰ ਕਲੀਆਂ ਕੁਲੀਆਂ ਤਾਂ ਹੋ ਗਈਆਂ, ਕਲੀਆਂ ਕਹਿ ਲਓ ਚਾਹੇ ਪੇਂਟ ਕਹਿ ਲਓ। ਤੇ ਬਾਕੀ ਖਲਾਰੇ ਬਹੁਤ ਜ਼ਿਆਦਾ ਪਏ ਹੱਲੇ, ਤੇ ਹੱਲੇ ਵੀ ਮਿਸਤਰੀਆਂ ਦਾ ਕੰਮ ਪਿਆ ਥੋੜ੍ਹਾ ਬਹੁਤਾ। ਤੇ ਬਾਕੀ ਲਾਈਟਾਂ ਲੂਟਾਂ ਤਾਂ ਲੱਗ ਗਈਆਂ ਨੇ, ਤੇ ਬਾਕੀ ਖਲਾਰਾ ਤੁਸੀਂ ਵੇਖ ਸਕਦੇ ਹੋ ਬਹੁਤ ਜ਼ਿਆਦਾ ਵਾ। ਤੇ ਬਾਕੀ ਵਾਇਰਿੰਗ ਵੂਰਿੰਗ ਹੋਣ ਡਈ ਆ। ਤੇ ਬਾਕੀ ਤੁਸੀਂ ਦੇਖੋ, ਕੰਮ ਹੋ ਗਿਆ ਸੋਹਣਾ। ਬਾਕੀ ਦਰਵਾਜ਼ੇ ਦਰੂਜੇ ਲੱਗਣੇ ਆ। ਓਏ, ਪੱਖਾ ਨਾ ਚਲਾਓ। ਤੇ ਬਾਕੀ ਇੱਧਰ ਦੇਖੋ, ਅਲਮਾਰੀ ਬਣ ਗਈ ਆ। ਇਹਦੇ ਵਿੱਚ ਆਪਾਂ ਮੇਕਅਪ ਦਾ ਸਮਾਨ, ਪਾਊਡਰ, ਕੋਈ ਪਰਫਿਊਮ ਹਨਾ, ਸਭ ਕੁਝ, ਲਿਪਸਟਿਕ ਸਲੁਪਸਟਿਕ ਵਾੜ ਸਕਦੇ। ਬਾਕੀ ਮਿਸਤਰੀਆਂ ਨੇ ਵਾੜੀਆਂ ਹੋਈਆਂ ਆਪਣੀਆਂ ਜੈਕਟਾਂ। ਤੇ ਬਾਕੀ ਇੱਥੇ ਲੱਗਣਾ ਸ਼ੀਸ਼ਾ। ਤੇ ਬਾਕੀ ਇੱਧਰ ਵੀ ਬਾਕਸ ਵੱਡੇ ਵੱਡੇ ਬਣ ਗਏ ਆ। ਇੱਥੇ ਵੀ ਜੈਕਟਾਂ ਏ ਮਿਸਤਰੀਆਂ ਦੀਆਂ ਪਈਆਂ। ਤੇ ਬਾਕੀ ਇੱਧਰ ਦੇਖੋ, ਇਹ ਖਾਲੀ ਦਰਾਜ ਆ ਤੇ ਇਹ ਵੀ ਬਣ ਗਿਆ ਵੱਡੇ ਵੱਡੇ, ਕਾਫੀ ਜਗ੍ਹਾ ਬਣ ਗਈ ਆ। ਮੈਂ ਲਾਈਟਾਂ ਜਗਾ ਕੇ ਦੇਖੀਆਂ ਤੇ ਲਾਈਟਾਂ ਜਗਣ ਡਈਆਂ, ਮਤਲਬ ਕਿ ਬਾਕੀ ਖਲਾਰਾ ਖਲੂਰਾ ਬਹੁਤ ਜ਼ਿਆਦਾ ਹੈ। ਬਾਕੀ ਚੁੱਲ੍ਹਾ ਫਿੱਟ ਕਰਾਉਣਾ ਹੈ ਆਪਾਂ ਕੋਠੇ ਤੇ। ਸ਼ਹਿਰੀਆਂ ਦਾ ਵੈਸੇ ਕੋਈ ਹਾਲ ਨਹੀਂ ਆ ਵਿਚਾਰਿਆਂ ਦਾ, ਜਿਨ੍ਹਾਂ ਦੇ ਘਰ ਛੋਟੇ ਛੋਟੇ ਆ, ਸਾਡੇ ਵਰਗਿਆਂ ਦੇ। ਦੇਖੋ ਕਿੰਨਾ ਖਲਾਰਾ ਰਸੋਈ 'ਚ। ਬਾਕੀ ਪਿੰਡਾਂ 'ਚ ਕਿੰਨੀ ਮਤਲਬ ਕਿ ਜਗ੍ਹਾ ਹੁੰਦੀ ਆ, ਵਿਹੜਿਆਂ 'ਚ ਚੁੱਲ੍ਹੇ ਰੱਖੇ ਹੁੰਦੇ ਆ। ਤੀਸਰੀ ਮੰਜ਼ਿਲ ਤੇ ਮਤਲਬ ਕਿ ਮੈਂ ਚੁੱਲ੍ਹਾ ਫਿੱਟ ਕਰਾਉਣਾ ਹੈ, ਬਹੁਤ ਔਖਾ ਕੰਮ ਆ। ਮੇਰਾ ਵੀ ਦਿਲ ਕਰਦਾ ਕਿ ਸਾਡਾ ਘਰ ਵੱਡਾ ਹੋਵੇ, ਵਿਹੜਾ ਹੋਵੇ, ਪਿੰਡਾਂ ਵਾਂਗੂ ਘਰ ਹੋਵੇ। ਤੇ ਬਾਕੀ ਉਹ ਹੱਲੇ ਸੁਪਨਾ ਆਪਣਾ ਨਹੀਂ ਪੂਰਾ ਹੋ ਸਕਦਾ, ਕਿਉਂਕਿ ਆਪਾਂ ਰਹਿੰਦੇ ਹਾਂ ਕੋਠੇ ਉੱਪਰ। ਜੋ ਕੁਛ ਹੈਗਾ, ਮਤਲਬ ਤੀਸਰੀ ਮੰਜ਼ਿਲ ਤੇ ਆਪਾਂ ਚੁੱਲ੍ਹਾ ਲਾਵਾਂਗੇ, ਫਿੱਟ ਕਰਾਂਗੇ। ਬਾਕੀ ਇੱਥੇ ਹੈਗੀ ਸਾਡੀ ਦੁਕਾਨ ਘਰ ਦੇ ਲਾਗੇ, ਤੇ ਤਾਂ ਕਰਕੇ ਆਪਾਂ ਕਿਤੇ ਹੋਰ ਨਹੀਂ ਜਾ ਸਕਦੇ, ਆਪਾਂ ਨੂੰ ਰਹਿਣਾ ਇੱਥੇ ਪੈਣਾ ਵਾ ਕੋਠੇ ਉੱਪਰ। ਤੇ ਚਲੋ ਜੋ ਕੁਛ ਹੈਗਾ ਬਹੁਤ ਵਧੀਆ ਵਾ, ਸੋਹਣਾ ਘਰ ਬਣ ਗਿਆ। ਪੁਰਾਣੇ ਰਿਵਾਜ 'ਚ ਸੀ, ਹੁਣ ਨਵੇਂ ਰਿਵਾਜ 'ਚ ਆਪਾਂ ਘਰ ਨੂੰ ਬਣਾ ਲਿਆ ਵਾ ਤੇ ਸੋਹਣਾ ਵਾ। ਸਾਡੇ ਵਾਸਤੇ ਇਹੋ ਹੀ ਮਤਲਬ ਕਿ ਕੋਠੀ ਆ। ਤੇ ਬਾਕੀ ਬਹੁਤ ਵਧੀਆ ਕੰਮ ਹੋਣ ਦਿਆ ਵਾ ਤੇ 3 ਮਹੀਨੇ ਤੋਂ ਉੱਪਰ ਹੋ ਗਏ ਸਾਨੂੰ ਘਰੋਂ ਨਿਕਲਿਆ ਨੂੰ। ਤੇ ਬਾਕੀ ਹੁਣ ਰਹਿ ਗਏ ਥੋੜ੍ਹੇ ਦਿਨ ਤੇ ਸਾਫ਼ ਸਫਾਈ ਕਰਕੇ ਵੜਾਂਗੇ ਆਪਾਂ ਘਰੇ। ਬਾਕੀ ਤੁਸੀਂ ਮੇਰੇ ਵਲੋਗ ਨੂੰ ਲਾਈਕ ਕਰਿਆ ਕਰੋ, ਮਤਲਬ ਕਿ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਕਰਿਆ ਕਰੋ ਪਿਆਰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਵਲੋਗ ਵੇਖਿਆ ਕਰੋ ਮੇਰਾ, ਥੋੜ੍ਹੀ ਜਿਹੀ ਸਪੋਰਟ ਕਰ ਦਿਓ ਸਾਰਿਆਂ ਨੇ। ਬਹੁਤ ਮਿਹਨਤ ਕਰਨ ਡਈ ਹਾਂ ਮੈਂ ਤੇ ਮੇਰੀ ਕੋਸ਼ਿਸ਼ ਇਹ ਹੁੰਦੀ ਕਿ ਤੁਹਾਡੇ ਵਾਸਤੇ ਕੋਈ ਨਵੀਆਂ ਨਵੀਆਂ ਮਤਲਬ ਵਧੀਆ ਵਧੀਆ ਸੋਹਣੇ ਸੋਹਣੇ ਵੀਡੀਓ ਲੈ ਕੇ ਆਵਾਂ। ਬਾਕੀ ਜੋ ਮਤਲਬ ਕਿ ਮੇਰੇ 'ਚ ਕੋਈ ਗਲਤੀ ਹੋਵੇ ਵਿੱਚ, ਮਤਲਬ ਕਮੈਂਟ ਖੁੱਲ੍ਹੇ ਹੁੰਦੇ ਆ, ਆਉਣ ਹੁੰਦੇ ਆ, ਤੁਸੀਂ ਦੱਸਿਆ ਕਰੋ ਵੀ ਆਪਾਂ ਵਲੋਗ 'ਚ ਕੀ ਲੈ ਕੇ ਆਇਆ ਕਰੀਏ, ਕੀ ਲੈ ਕੇ ਆਇਆ ਕਰੀਏ, ਕੀ ਬਣਾਇਆ, ਮਤਲਬ ਕਿ ਕਿੱਥੇ ਆਪਾਂ ਕੀ ਤੁਹਾਨੂੰ ਦਿਖਾਇਆ ਕਰੀਏ, ਕਿ ਘੁੰਮਣ ਫਿਰਨ ਵਾਲਾ ਤੁਸੀਂ ਪਸੰਦ ਕਰੋਗੇ ਜਾਂ ਸ਼ੋਪਿੰਗ ਵਾਲਾ ਪਸੰਦ ਕਰੋਗੇ ਜਾਂ ਮਤਲਬ ਕਿ ਘਰੇ ਜੋ ਆਪਾਂ ਰਹਿੰਦੇ ਵਲੋਗ ਉਹ ਬਣਾਇਆ ਕਰਾਂ। ਤੇ ਵੈਸੇ ਮੈਂ ਮਿਕਸ ਜਿਹਾ ਮਤਲਬ ਕਿ ਸਭ ਕੁਛ ਕਰਦੀ ਹਾਂ ਚੈਨਲ ਦੇ ਵਿੱਚ, ਘੁੰਮਣ ਫਿਰਨ ਵੀ ਜਾਂਦੇ ਹਾਂ ਤੇ ਜੋ ਬਣਾਈਦਾ ਵਾ ਤੇ ਘਰ ਦੇ ਵਲੋਗ ਵੀ, ਸ਼ੋਪਿੰਗ, ਸਾਰਾ ਕੁਛ ਮੇਰਾ ਮਿਕਸ ਆ ਕੰਮ। ਤਾਂ ਮੇਰੇ ਮਤਲਬ ਵੱਧ ਤੋਂ ਵੱਧ ਚੈਨਲ ਨੂੰ ਕਰੋ ਸਾਰਿਆਂ ਨੇ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਬਾਕੀ ਆਉਣ ਵਾਲੀ ਵਧੀਆ ਵਧੀਆ ਵੀਡੀਓ ਦਿਖਾਵਾਂਗੇ ਤੁਹਾਨੂੰ ਆਪਾਂ। ਤੇ ਬਾਕੀ thank you ਜੀ। ਹਾਂਜੀ, ਸਾਡੇ ਘਰ ਦਾ ਕੰਮ ਕੰਪਲੀਟ ਹੋ ਗਿਆ ਤੇ ਟਾਈਮ ਹੈਗਾ 8:30 ਰਾਤ ਦਾ ਟਾਈਮ ਆ ਤੇ ਆਪਾਂ ਉੱਪਰ ਆਏ ਸੀ ਵੇਖਣ ਤੇ ਬਾਕੀ ਮੈਂ ਇੱਥੇ ਆਣ ਕੇ ਰੋਟੀ ਖਾਧੀ ਆ। ਤੇ ਬਾਕੀ ਬੈੱਡ ਬਣਾਉਂਦੇ ਆ, ਬੈੱਡ ਤਾਂ ਹੈਗਾ ਸੀ ਪਹਿਲਾਂ ਹੀ, ਪਰ ਇਹ ਵੱਡਾ ਬੈੱਡ ਆ ਤੇ ਇਹਦੀ ਢੋ ਲਵਾਉਂਦੇ ਆ ਤੇ ਕੱਲ੍ਹ ਨੂੰ ਗੱਦੀਆਂ ਗੁੱਦੀਆਂ ਭਰੀਆਂ ਜਾਣਗੀਆਂ। ਤੇ ਇੱਧਰ ਨਾਲ ਆਪਾਂ ਬਣਾਇਆ ਵਾ ਮੋਬਾਈਲ ਮੋਬਾਈਲ ਰੱਖਣ ਵਾਸਤੇ ਜਾਂ ਕੋਈ ਸਮਾਨ ਰੱਖਣ ਵਾਸਤੇ ਇੱਕ ਜੋ ਵੀ ਆ ਬੋਕਸ ਦਰਾਜ ਬਣਾਇਆ ਵਾ।
ਪੁੱਤ, ਕੀ ਕਰਦੇ ਬੇਟਾ?
ਤੇ
ਆ ਜਾ ਬਾਹਰ ਲਾ।
ਬਸ ਕੱਲ੍ਹ ਪਰਸੋਂ ਤੱਕ ਅਸੀਂ ਆਪਣੇ ਘਰ ਆ ਜਾਂਗੇ। ਤੇ ਥੋੜ੍ਹਾ ਬਹੁਤਾ ਖਲਾਰਾ ਪਿਆ ਵਾ, ਆਪਾਂ LCD ਲਾਤੀ ਆ। ਕਾਫੀ ਖਲਾਰੇ ਆ, ਥੋੜ੍ਹੇ ਬਹੁਤੇ ਰਹਿ ਗਏ ਤੇ ਨਵੇਂ ਦਰਵਾਜ਼ੇ ਵੀ ਲੱਗ ਗਏ।
ਬੜੇ ਸੋਹਣੇ ਪੀਸ ਆ।
ਤਾਂ ਮੇਰਾ ਵਲੋਗ ਇੱਥੇ ਹੀ ਐਂਡ ਕਰਦੀ ਹਾਂ। ਚਲੋ ਜੀ, ਓਕੇ ਬਾਏ ਜੀ। ਮੇਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। Thank.